ਮੋਦੀ ਸਾਹਿਬ ਨੇ ਭਾਰਤੀ ਪਾਰਲੀਮੈਂਟ ਦੇ ਵਿੱਚ ਕਾਂਗਰਸ ਤੇ ਜਿਹੜੀ ਇਲਜ਼ਾਮਬਾਜ਼ੀ ਲਾਈ ਔਰ ਜਿਹੜੀ ਸੱਚੀ ਆ, ਜੇ ਪੰਜਾਬ ਦੀ ਸਰਕਾਰ ਨੇ ਗਲਤੀ ਕੀਤੀ ਆ, ਅੰਮ੍ਰਿਤਪਾਲ ਸਿੰਘ ਉਹਨਾਂ ਦਾ NSA ਦੁਬਾਰਾ ਐਕਸਟੈਂਡ ਕੀਤਾ। ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਜਿਹੜੀ ਸਹੁੰ ਚੁੱਕਣ ਲਈ ਪੈਰੋਲ ਤੇ ਇਜਾਜ਼ਤ ਦਿੱਤੀ ਹੈ, ਚੰਗੀ ਗੱਲ ਆ, ਸਵਾਗਤਯੋਗ ਗੱਲ ਆ, ਪਰ ਪੱਕੇ ਤੌਰ ਤੇ ਉਹਨਾਂ ਨੂੰ NSA ਉਹਨਾਂ ਦਾ ਰਿਵੋਕ ਕਰਨਾ ਚਾਹੀਦਾ, ਰਿਹਾ ਕਰਨਾ ਚਾਹੀਦਾ, ਕਿਉਂਕਿ ਜਿਹੜੇ ਸੋ ਕਾਲਡ ਇਲਜ਼ਾਮ ਲਾਏ, ਦੋਸ਼ ਲਾਏ, ਤੇ ਉਹ ਤਾਂ ਹੁਣ ਸਿਸਟਮ ਦੇ ਵਿੱਚ ਸਹੁੰ ਚੱਕ ਕੇ ਭਾਰਤੀ ਵਿਧਾਨ ਦੇ ਸਿਸਟਮ 'ਚ ਰਹਿ ਕੇ ਚੋਣ ਲੜਨ ਲਈ ਸ਼ਪਥ ਲੈ ਕੇ ਆਏ ਨੇ, ਤੇ ਹੁਣ ਵੀ ਉਹਨਾਂ ਨੂੰ ਉਸੇ ਨਿਗਾਹ ਨਾਲ ਦੇਖਣਾ ਮੈਂ ਸਮਝਦਾ ਸਰਾਸਰ ਗਲਤ ਆ। ਔਰ ਵੈਸੇ ਵੀ ਅੱਜ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਭਾਵਨਾ ਨਹੀਂ, ਹੁਣ ਤਾਂ ਲੱਖਾਂ ਉਹਨਾਂ ਲੋਕਾਂ ਦੀ ਵੀ ਆ ਜਿਨ੍ਹਾਂ ਨੇ ਵੋਟਾਂ ਪਾਈਆਂ, ਉਹਨਾਂ ਨੂੰ ਵੋਟਾਂ ਪਾ ਕੇ ਚੁਣਿਆ, ਉਹਨਾਂ ਨੂੰ ਆਪਣੇ ਹਲਕੇ ਦੀ ਸੇਵਾ ਕਰਨ ਲਈ ਔਰ ਕੌਮ ਦੀ ਸੇਵਾ ਕਰਨ ਲਈ ਜੋ ਉਹਨਾਂ ਨੂੰ ਇੱਕ ਵਰਡਿਕਟ ਦਿੱਤਾ, ਤੇ ਉਹਦੇ ਵੀ ਧਿਆਨ ਰੱਖਣ ਦੀ ਲੋੜ ਹੈ ਜਮਹੂਰੀ ਸਿਸਟਮ ਦੇ ਵਿੱਚ। ਤੇ ਮੋਦੀ ਸਾਹਿਬ ਨੇ ਭਾਰਤੀ ਪਾਰਲੀਮੈਂਟ ਦੇ ਵਿੱਚ ਕਾਂਗਰਸ ਤੇ ਜਿਹੜੀ ਇਲਜ਼ਾਮਬਾਜ਼ੀ ਲਾਈ ਔਰ ਜਿਹੜੀ ਸੱਚੀ ਆ, ਔਰ ਬੜਾ ਠੋਕ ਵਜਾ ਕੇ ਕਿਹਾ ਕਿ ਦੇਸ਼ ਦੇ ਵਿੱਚ ਐਮਰਜੈਂਸੀ ਲਾ ਕੇ ਸਾਰੇ ਜਿਹੜੇ ਵਿਧਾਨ ਛਿੱਕੇ ਟੰਗ ਤੇ, ਕਾਨੂੰਨ ਛਿੱਕੇ ਟੰਗ ਤੇ, ਲੋਕ ਰਾਜ ਦੀ ਕਦਰਾਂ ਕੀਮਤਾਂ ਦੀ ਪਰਵਾਹ ਨਹੀਂ ਕੀਤੀ। ਤੇ ਅੱਜ ਮੈਂ ਕਹਿਣਾ ਚਾਹੁੰਦਾ ਕਿ ਉਸੇ ਲੋਕ ਰਾਜ ਤੇ ਉਸੇ ਵਿਧਾਨ ਦੇ ਤਹਿਤ ਜਿਹੜੀਆਂ ਚੋਣਾਂ ਪਾਰਲੀਮੈਂਟ ਦੀਆਂ ਹੋਈਆਂ, ਤੇ ਉਹਨਾਂ ਚੋਣਾਂ ਦੇ ਵਿੱਚ ਜੇ ਪੰਜਾਬ ਦੀ ਸਰਕਾਰ ਨੇ ਗਲਤੀ ਕੀਤੀ ਆ, ਅੰਮ੍ਰਿਤਪਾਲ ਸਿੰਘ ਉਹਨਾਂ ਦਾ NSA ਦੁਬਾਰਾ ਐਕਸਟੈਂਡ ਕੀਤਾ, ਤੇ ਘੱਟੋ ਘੱਟ ਕੇਂਦਰ ਸਰਕਾਰ ਨੂੰ ਨਹੀਂ ਕਰਨਾ ਚਾਹੀਦੀ ਸੀ, ਉਹਦੀ ਸਿਫਾਰਸ਼ ਪੰਜਾਬ ਦੀ ਨਹੀਂ ਮੰਨਣੀ ਚਾਹੀਦੀ ਸੀ। ਔਰ ਇਹ ਜਿਹੜਾ NSA ਆ ਵਾਪਸ ਲੈਣਾ ਚਾਹੀਦਾ, ਤਾਂ ਕਿ ਉਹ ਆਪਣੀ ਜਿਹੜੀ ਲੋਕਾਂ ਨੇ ਵਰਡਿਕਟ ਦਿੱਤਾ ਉਹਨਾਂ ਲੋਕਾਂ ਦੀ ਭਾਵਨਾ ਨੂੰ ਰਿਪਰੈਜ਼ੈਂਟ ਕਰ ਸਕੇ। ਜਲੰਧਰ ਬਾਈ ਇਲੈਕਸ਼ਨ ਦੇ ਵਿੱਚ ਪੱਛਮੀ ਜਲੰਧਰ ਦੀ ਜਿਹੜੀ ਚੋਣ ਆ, ਉਹਦੇ ਤੱਕੜੀ ਦੀ ਤੋਹੀਨ ਹੋ ਰਹੀ ਆ। ਸ਼੍ਰੋਮਣੀ ਅਕਾਲੀ ਦਲ ਦੇ ਚੋਣ ਨਿਸ਼ਾਨ ਤੱਕੜੀ ਨੂੰ ਜਿਵੇਂ ਪਹਿਲਾਂ ਆਪ ਹੀ ਤੱਕੜੀ ਦੇਣ ਵਾਲਿਆਂ ਨੇ, ਆਪ ਹੀ ਸਾਡੇ ਪ੍ਰਧਾਨ ਸਾਹਿਬ ਨੇ ਤੱਕੜੀ ਸੁੱਟ ਕੇ ਭੱਜੇ ਨੇ, ਮੈਦਾਨ ਛੱਡ ਕੇ ਭੱਜੇ ਨੇ। ਇੱਕ ਵਿਧਵਾ ਔਰਤ, ਇੱਕ ਕੁਰਬਾਨੀ ਵਾਲੇ ਪਰਿਵਾਰ ਦੀ ਔਰਤ, ਇੱਕ ਗਰੀਬ ਔਰਤ ਨੂੰ ਅਧਵੱਟੇ ਛੱਡ ਕੇ ਮਤਲਬ ਤੱਕੜੀ ਫੜਾ ਕੇ ਆਪ ਕਿਸੇ ਹੋਰ ਦੀ ਸਪੋਰਟ ਕਰਨ ਲੱਗੇ ਨੇ। ਇਹ ਜਿਹੜਾ ਆਪ ਹੀ ਖੁਦ ਪ੍ਰਧਾਨ ਸਾਹਿਬ ਕਾਨੂੰਨ ਮਤਲਬ ਸਿਸਟਮ ਦੀਆਂ ਮਤਲਬ ਉਲੰਘਣਾ ਕਰਨ ਲੱਗੇ ਨੇ। ਪਹਿਲਾਂ ਤਾਂ ਉਹਨੇ ਬਹੁਤ ਦਿਲ ਤੋੜੇ ਪੰਥ ਦਰਦੀਆਂ ਦੇ, ਪੰਥ ਹਿਤੈਸ਼ੀਆਂ ਤੇ ਸ਼੍ਰੋਮਣੀ ਅਕਾਲੀ ਦਲ ਦੀ ਬਿਹਤਰੀ ਲਈ ਜਿਹੜੇ ਭਲਾ ਮੰਗਣ ਵਾਲੇ ਲੋਕ ਨੇ ਸਾਡੇ ਵਰਗੇ, ਉਹਨਾਂ ਸਾਰਿਆਂ ਨੂੰ ਨਿਰਾਸ਼ ਕੀਤਾ। ਤੇ ਫਿਰ ਜਿਸ ਤਰ੍ਹਾਂ ਸਰਕਾਰ ਨੇ ਪ੍ਰੈਸ਼ਰ ਪਾਇਆ, ਸਰਕਾਰੀ ਸ਼ਕਤੀ ਦਾ ਪ੍ਰੈਸ਼ਰ ਪਾਇਆ ਔਰ ਬੀਬੀ ਜੀ ਉਹਨਾਂ ਨੂੰ ਤੱਕੜੀ ਛੱਡ ਕੇ ਭੱਜਣ ਲਈ ਮਜਬੂਰ ਕੀਤਾ, ਉਹਦੀ ਮਾਨਸਿਕ ਪੀੜਾ ਕਹਿ ਲਓ, ਉਹਦੀ ਜੋ ਤਰਸਯੋਗ ਹਾਲਤ ਸੀ ਇੱਕ ਗਰੀਬ ਵਿਧਵਾ ਔਰਤ ਦੀ, ਜਿਹਦੇ ਨਾਲ ਕੇਵਲ ਅਸੀਂ ਖੜੇ ਆਦਾ ਨਾਰਾ ਮਾਰਿਆ ਭਾਵੇਂ, ਪਰ ਉਹਦੇ ਤੇ ਦਬਾਅ ਹੀ ਇੰਨਾ ਸੀ, ਉਹਦੇ ਤੇ ਮਾਨਸਿਕ ਪੀੜਾ ਹੀ ਉਹਨੂੰ ਇੰਨੀ ਸੀ ਵੀ ਜਿਹੜੇ ਆਪਣੇ ਸੀ, ਜੇ ਆਪਣੇ ਛੱਡ ਕੇ ਭੱਜ ਗਏ ਤੇ ਉਹਦੇ ਪਰਿਵਾਰ ਤੇ ਵੀ ਉਹ ਪੀੜਾ ਸੀ, ਉਹ ਦਰਦ ਝੱਲ ਨਾ ਸਕੀ ਤੇ ਸਰਕਾਰ ਦੇ ਪ੍ਰੈਸ਼ਰ ਹੇਠ ਚਲੀ ਗਈ। ਪਰ ਜਦੋਂ ਵਡਾਲਾ ਸਾਹਿਬ ਤੇ ਬੀਬੀ ਜਗੀਰ ਕੌਰ ਉਹਨਾਂ ਨੇ ਮਤਲਬ ਅਹਿਸਾਸ ਕਰਾਇਆ ਪੰਥ ਪ੍ਰਸਤੀ ਦਾ ਔਰ ਪੰਥ ਦੀ ਚੜ੍ਹਦੀ ਕਲਾ ਦਾ, ਖਾਸ ਤੌਰ ਤੇ ਉਹਨਾਂ ਦੇ ਸਵਰਗੀ ਪਤੀ ਜਥੇਦਾਰ ਪ੍ਰੀਤਮ ਸਿੰਘ ਦੀਆਂ ਸੇਵਾਵਾਂ ਦਾ, ਉਹਨੂੰ ਫੇਰ ਉਸ ਗੱਲ ਦਾ ਧਿਆਨ ਆਇਆ ਔਰ ਅਹਿਸਾਸ ਹੋਇਆ ਕਿ ਪੰਥ ਦੀ ਇਸ ਜਥੇਬੰਦੀ ਦੀ ਜਿਹੜੀ ਚੋਣ ਨਿਸ਼ਾਨ ਆ ਤੱਕੜੀ, ਉਹਦੀ ਲਾਜ ਰੱਖਣੀ। ਮੈਂ ਸੋਚ ਰਿਹਾ ਸੀ ਕਿ ਜਿਨ੍ਹਾਂ ਦੇ ਹੱਥ 'ਚ ਤੱਕੜੀ ਫੜਾਈ ਆ, ਜਿਨ੍ਹਾਂ ਨੂੰ ਅਧਿਕਾਰ ਦਿੱਤੇ ਨੇ ਚੋਣ ਨਿਸ਼ਾਨ ਤੱਕੜੀ ਦੇਣ ਦੇ, ਉਹਨਾਂ ਨੂੰ ਤਾਂ ਤੱਕੜੀ ਦੀ ਲਾਜ ਰੱਖਣ ਦਾ ਧਿਆਨ ਨਹੀਂ ਆਇਆ, ਪਰ ਜਿਹੜੇ ਇੱਕ ਆਮ ਵਰਕਰ ਆ, ਇੱਕ ਗਰੀਬ ਵਰਕਰ ਆ, ਇੱਕ ਵਿਧਵਾ ਲੇਡੀ ਆ, ਉਹਨੂੰ ਕਿੰਨਾ ਧਿਆਨ ਆਇਆ, ਕਿੰਨਾ ਦਰਦ ਉਹਦੇ ਮਨ ਦੇ ਵਿੱਚ ਆਇਆ ਜਦੋਂ ਬੀਬੀ ਜਗੀਰ ਕੌਰ ਉਹਨਾਂ ਨੇ ਤੇ ਗੁਰਪ੍ਰਤਾਪ ਵਡਾਲਾ ਉਹਨਾਂ ਨੇ ਅਹਿਸਾਸ ਕਰਾਇਆ। ਉਹ ਸਰਕਾਰ ਦੇ ਹਰ ਲਾਲਚ ਤੇ ਹਰ ਡਰਾ ਟਕਰਾ ਕੇ, ਮਤਲਬ ਉਹਨੇ ਇੰਨਾ, ਮਤਲਬ ਸਰਕਾਰ ਦਾ ਹਰ ਦਬਾਅ ਤੇ ਹਰ ਲਾਲਚ ਤਿਆਗ ਕੇ, ਮਤਲਬ ਉਹਨੂੰ ਤੱਕੜੀ ਦਾ ਦਰਦ ਜਦੋਂ ਬੀਬੀ ਜਗੀਰ ਕੌਰ ਉਹਨਾਂ ਨੇ ਔਰ ਗੁਰਪ੍ਰਤਾਪ ਵਡਾਲਾ ਉਹਨਾਂ ਨੇ ਅਹਿਸਾਸ ਕਰਾਇਆ, ਉਹਦੇ ਮਨ ਦੇ ਵਿੱਚ ਉਹ ਭਾਵਨਾ ਜਾਗੀ, ਉਹਨੇ ਮੁੜ ਕੇ ਤੱਕੜੀ ਪਕੜੀ। ਮੈਂ ਕਹਿਣਾ ਚਾਹੁੰਦਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਤਾਂ ਇਹਦਾ ਦਰਦ ਨਹੀਂ ਆਇਆ, ਪਰ ਬੀਬੀ ਸੁਰਜੀਤ ਕੌਰ ਨੂੰ ਕਿੰਨਾ ਦਰਦ ਆਇਆ, ਕਿੰਨੀ ਪੀੜਾ ਹੋਈ ਆਪਣੀ ਉਹ ਚੋਣ ਨਿਸ਼ਾਨ ਦੀ ਸਾਡੀ ਦੀ ਬੇਇੱਜ਼ਤੀ ਨਾ ਹੋਵੇ। ਇਹ ਇੱਕ ਮਿਸਾਲ ਵਾਲੀ ਗੱਲ ਆ। ਸੋ ਅਸੀਂ ਖਾਲਸਾ ਜੀ ਉਹਨਾਂ ਨੇ ਹੁਣ ਅੱਗੇ ਕਹਿਤਾ ਵੀ ਅਸੀਂ ਤੱਕੜੀ ਚੋਣ ਨਿਸ਼ਾਨ ਦੀ ਮਦਦ ਕਰਾਂਗੇ। ਮੈਂ ਸੋਚ ਰਿਹਾ ਸੀ ਵੀ ਦੇਖੋ, ਤੱਕੜੀ ਪੰਥ ਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦਾ ਚੋਣ ਨਿਸ਼ਾਨ ਹੋਵੇ ਤੇ ਤੱਕੜੀ ਲੈਣ ਤੋਂ ਤੇ ਤੱਕੜੀ ਦੀ ਸਪੋਰਟ ਕਰਨ ਤੋਂ ਕਿਵੇਂ ਲੋਕ ਭੱਜ ਰਹੇ ਹੋਣ, ਇਹ ਹਾਲ ਹੋਣਾ ਸੀ ਤੱਕੜੀ ਦਾ, ਇਹ ਸਾਡੇ ਸਾਹਮਣੇ ਦੇਖ ਰਹੇ ਹਾਂ। ਇਹ ਗੱਲ ਦੀ ਸਾਨੂੰ ਡੂੰਘੀ ਚਿੰਤਾ ਵੀ ਆ। ਇਹੀ ਗੱਲ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਅੰਦਰ ਬੈਠ ਕੇ ਵੀ ਸਮਝਾਉਂਦੇ ਰਹੇ, ਹੁਣ ਵੀ ਵਾਰ-ਵਾਰ ਸਮਝਾ ਰਹੇ ਹਾਂ। ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਕੋਲ ਵੀ ਬੇਨਤੀ ਕਰਕੇ ਆਏ ਹਾਂ ਕਿ ਇਹ ਦਰਦ ਤੱਕੜੀ ਦਾ ਜ਼ਰੂਰ ਸਾਰਿਆਂ ਦੇ ਮਨਾਂ ਵਿੱਚ ਆਉਣਾ ਚਾਹੀਦਾ, ਤਾਂ ਕਿ ਅਸੀਂ ਪੰਥ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰ ਸਕੀਏ, ਪੰਜਾਬ ਤੇ ਪੰਜਾਬੀਆਂ ਦੀ ਸੇਵਾ ਕਰਨ ਜੋਗਰਾ ਬਣਾ ਸਕੀਏ ਤੇ ਪੰਥਕ ਫਤਵਾ ਜਿਹੜਾ ਹੈ ਉਹਨੂੰ ਪ੍ਰਵਾਨ ਕਰ ਸਕੀਏ।